ਤਾਂ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਰੋਟੀ ਖਾ ਕੇ ਘਰ ਤੋਂ ਨਿਕਲਿਆ ਮੁੰਡਾ ਪਰ ਘਰ ਵਾਪਸ ਨਹੀਂ ਆਇਆ ਅਤੇ ਜਿਵੇਂ ਹੀ ਘਰਦਿਆਂ ਨੂੰ ਖਬਰ ਮਿਲਦੀ ਹੈ ਤਾਂ ਕਿਹੜੇ ਹਾਲਾਤਾਂ ਦੇ ਵਿੱਚ ਉਹ ਮੁੰਡਾ ਘਰ ਆਇਆ, ਜਿਸ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਦਰਅਸਲ ਦੱਸਿਆ ਜਾ ਰਿਹਾ ਕਿ ਭੇਦ ਭਰੇ ਹਾਲਾਤਾਂ ਦੇ ਵਿੱਚ ਉਸ ਨੌਜਵਾਨ ਦੀ ਮੌਤ ਹੋ ਚੁੱਕੀ ਹੈ, ਪਰ ਪਰਿਵਾਰ ਵੱਲੋਂ ਕਤਲ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੋ ਇਸ ਘਟਨਾਕ੍ਰਮ ਨੂੰ ਲੈ ਕੇ ਜਾਣਕਾਰੀ ਮਿਲੀ ਹੈ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਰਾਤ ਨੂੰ ਇਹ ਨੌਜਵਾਨ ਜਿਹੜਾ ਰੋਟੀ ਖਾ ਕੇ ਸੈਰ ਕਰਨ ਦੇ ਲਈ ਘਰ ਤੋਂ ਨਿਕਲਿਆ ਸੀ, ਪਰ ਉਹ ਘਰ ਨਹੀਂ ਵਾਪਸ ਆਇਆ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਉਸ ਨੂੰ ਲੱਭਿਆ ਵੀ ਜਾਂਦਾ ਹੈ ਤਾਂ ਸਵੇਰੇ ਤੜਕਸਾਰ ਫੋਨ ਆਉਂਦਾ ਘਰਦਿਆਂ ਨੂੰ ਕਿ ਤੁਹਾਡੇ ਮੁੰਡੇ ਦੀ ਲਾਸ਼ ਇਸ ਖਾਲੀ ਪਲਾਟ ਦੇ ਵਿੱਚ ਪਈ ਮਿਲੀ ਹੈ। ਜਦੋਂ ਘਰ ਦੇ ਘਾਬਰ ਕੇ ਉਸ ਥਾਂ ਉੱਤੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਦੇ ਵਿੱਚ ਉਹ ਹੱਕੇ ਬੱਕੇ ਰਹਿ ਜਾਂਦੇ ਨੇ, ਕਿਉਂਕਿ ਉਹਨਾਂ ਦੇ ਪੁੱਤ ਦੇ ਸਰੀਰ ਉੱਤੇ ਜਿਹੜੇ ਦੱਸੇ ਜਾ ਰਹੇ ਕੁੱਟਮਾਰ ਦੇ ਨਿਸ਼ਾਨ ਵੀ ਦਿਖਾਈ ਦਿੱਤੇ ਸੀ, ਜਿਸ ਨੂੰ ਲੈ ਕੇ ਹੁਣ ਪਰਿਵਾਰਕ ਮੈਂਬਰਾਂ ਵੱਲੋਂ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਉਹਨਾਂ ਦੇ ਮੁੰਡੇ ਦਾ ਕਤਲ ਕੀਤਾ ਗਿਆ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਪੂਰੇ ਘਟਨਾਕ੍ਰਮ ਦੀ ਵੀਡੀਓ ਵੀ ਉਹਨਾਂ ਦੇ ਹੱਥ ਲੱਗੀ ਹੈ। ਫਿਲਹਾਲ ਇੱਕ ਜਾਂਚ ਦਾ ਵਿਸ਼ਾ ਹੈ, ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਖਾਲੀ ਪਲਾਟ ਦੇ ਵਿੱਚ ਇਸ ਨੌਜਵਾਨ ਦੀ ਲਾਸ਼ ਮਿਲਦੀ ਹੈ, ਜਿਸ ਦਾ ਨਾਮ ਮਹਾਵੀਰ ਸਿੰਘ ਦੱਸਿਆ ਜਾ ਰਿਹਾ ਤੇ ਇਸ ਦੀ ਉਮਰ ਮਹਿਜ਼ ਬਾਈ ਸਾਲਾਂ ਦੀ ਦੱਸੀ ਜਾ ਰਹੀ ਹੈ। ਤਾਂ ਹੁਣ ਕਿਸ ਵੱਲੋਂ ਇਸ ਦੀ ਕੁੱਟਮਾਰ ਕੀਤੀ ਗਈ ਹੈ, ਇਹ ਫਿਲਹਾਲ ਜਾਂਚ ਦਾ ਵਿਸ਼ਾ ਹੈ, ਪਰ ਪਰਿਵਾਰਕ ਮੈਂਬਰਾਂ ਵੱਲੋਂ ਲਗਾਤਾਰ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਦੇ ਪੁੱਤ ਨੂੰ ਜਿਹੜਾ ਇਨਸਾਫ ਦਿੱਤਾ ਜਾਵੇ। ਉੱਥੇ ਜੇ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਵੀ ਮਾਮਲੇ ਦੀ ਜਾਂਚ ਦੇ ਵਿੱਚ ਜੁਟਿਆ ਹੋਇਆ। ਫਿਲਹਾਲ ਤੁਹਾਨੂੰ ਦੱਸਨੇ ਕਿ ਪੂਰਾ ਮਾਮਲਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਸੁਰ ਸਿੰਘ ਵਿਖੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਸੈਰ ਦੇ ਲਈ ਨਿਕਲਦਾ ਹੈ, ਪਰ ਉਸ ਤੋਂ ਬਾਅਦ ਉਸਦੀ ਡੈੱਡ ਬੋਡੀ ਹੀ ਜਿਹੜੀ ਹੈ ਪਰਿਵਾਰਕ ਮੈਂਬਰਾਂ ਦੇ ਹੱਥ ਲੱਗਦੀ ਹੈ। ਤੇ ਇਸ ਦੁਖਦਾਇਕ ਘਟਨਾ ਨੂੰ ਲੈ ਕੇ ਕੀ ਕਹਿੰਦੇ ਨਜ਼ਰ ਆ ਰਹੇ ਨੇ ਪਰਿਵਾਰਕ ਮੈਂਬਰ, ਸੁਣਦੇ।
ਆ ਵੀਰ ਜੀ, ਕੀ ਨਾਂ ਤੁਹਾਡਾ?
ਸੁਰਿੰਦਰ ਸਿੰਘ।
ਸੁਵਿੰਦਰ ਸਿੰਘ ਜੀ, ਇਹ ਜਿਹੜਾ ਮਰਨ ਵਾਲਾ ਵੀਰ ਸੀ, ਇਹ ਤੁਹਾਡਾ ਕੀ ਲੱਗਦਾ?
ਮੁੰਡਾ ਲੱਗਦਾ।
ਕੀ ਬਣੇ ਗੱਲ, ਕੀ ਬਣੀ ਸਾਰੀ?
ਇੱਥੋਂ ਰੋਟੀ ਜੋ ਬੱਤੀ ਗਈ ਆ, ਰੋਟੀ ਖਾ ਕੇ ਆਏ ਆ।
ਹਾਂ। ਅੱਛਾ।
ਮੁੜ ਕੇ ਮੈਂ ਆਇਆ ਨੀ ਗਾ।
ਕਿੰਨੀ ਉਮਰ ਹੈ ਇਹਦੀ?
ਵੀਹ ਬਾਈ ਸਾਲ ਹੋ ਗਈ।
ਵੀਹ ਬਾਈ ਸਾਲ।
ਹੂੰ।
ਜਦੋਂ ਸ਼ਾਮੀ ਘਰ ਆਇਆ, ਤੁਹਾਡੇ ਕੋਲੋਂ ਰੋਟੀ ਖਾ ਕੇ ਗਿਆ?
ਰੋਟੀ ਖਾ ਗਿਆ, ਰੋਟੀ ਆ ਉੱਥੇ ਅੱਧੀ ਪਈ ਫਰਿੱਜ 'ਚ ਪਈ ਆ।
ਅੱਛਾ।
ਹੂੰ।
ਅੱਗੇ ਵੀ ਰੋਟੀ ਖਾ ਕੇ ਸੈਰ ਸੂਰ ਨੂੰ ਚੱਲ ਜਾਂਦਾ ਹੁੰਦਾ ਸੀ?
ਹਾਂ।
ਕੰਮ ਕੀ ਕਰਦਾ ਸੀ ਇਹ?
ਕੰਮ ਦਿਹਾੜੀ ਦੱਪਾ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਦਿਹਾੜੀ ਦੱਪਾ ਹੀ।
ਦਿਹਾੜੀ ਦੱਪਾ ਕਰਦੇ ਹੋ।
ਹੂੰ।
ਬਟ ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਜੰਗਾ ਸਿੰਘ ਜੀ।
ਜੰਗਾ ਸਿੰਘ ਜੀ, ਇਹ ਮਰਨ ਵਾਲਾ ਵੀਰ ਕੀ ਲੱਗਦਾ ਤੁਹਾਡਾ?
ਭਤੀਆ ਮੇਰਾ ਜੀ।
ਕੀ ਗੱਲ ਬਣੀ ਪੂਰੀ?
ਗੱਲ ਇਹ ਹੈ ਜੀ, ਇਹ ਜਦੋਂ ਇੱਥੋਂ ਰਾਤੀ ਬੱਤੀ ਗਈ ਆ ਤੇ ਉਦੋਂ ਸਾਢੇ ਕੁ ਅੱਠ ਵਜੇ ਬਾਹਰ ਨੂੰ ਗਿਆ ਰੋਟੀ ਰਾਟੀ ਖਾ ਕੇ, ਤੇ ਆ ਘਰ ਕਹਿ ਕੇ ਵੀ ਗਿਆ ਵੀ ਬੂਹਾ ਨਾ ਮਾਰਿਓ, ਮੈਂ ਹੁਣੇ ਤੁਰਿਆ ਆਉਣਾ, ਤੇ ਘਰ ਆਇਆ ਹੀ ਨਹੀਂ ਵਾਪਸ।
ਹੂੰ ਹੂੰ ਹੂੰ
ਤੇ ਦਿਨੇ ਮੈਂ ਪੰਜ ਵਜੇ ਪਹੂਵਿੰਡ ਸਾਹਿਬ ਚਲ ਗਿਆ ਵਾਂ, ਜਾਈਦਾ ਉੱਥੇ ਸੇਵਾ ਕਰੀਦੀ ਹੈ ਪ੍ਰਸ਼ਾਦ ਦੀ।
ਜੀ।
ਤੇ ਉੱਥੋਂ ਮੈਨੂੰ ਮੁੰਡੇ ਨੇ ਫੋਨ ਕੀਤਾ ਤੇ ਮੇਰੇ ਆਉਂਦਿਆਂ ਨੂੰ ਉੱਥੋਂ ਇਹਨੂੰ ਚੁੱਕ ਕੇ ਲੈ ਆਏ ਸੀ।
ਹੂੰ
ਤੇ ਉੱਥੇ ਇਹਨਾਂ ਵੇਖਿਆ ਨਹੀਂ, ਚੈੱਕ ਨਹੀਂ ਕੀਤਾ ਤੇ ਇਹ 'ਤੇ ਲਾਸ਼ਾਂ ਲੂਸ਼ਾਂ ਵਾਹਵਾ ਪਈਆਂ ਵਾ, ਸੱਟਾਂ ਸੁੱਟਾਂ ਲਾਈਆਂ ਤੇ ਮਤਲਬ ਕਿ ਇਹਦੀ ਡੈਥ ਹੋ ਗਈ ਆ।
ਹੂੰ ਤੁਹਾਨੂੰ ਕੀ ਖਦਸ਼ਾ ਵੀ ਕਿਸੇ ਨੇ ਕੁੱਟਮਾਰ ਕੀਤੀ ਹੈ?
ਕੁੱਟਮਾਰ ਹੋਈ ਹੈ ਜੀ ਇਹਦੀ, ਬਿਲਕੁਲ ਕੁੱਟਮਾਰ ਹੋਈ ਆ।
ਹੂੰ ਇੱਕ ਇੱਕ
ਤੇ ਹਾਂਜੀ ਹਾਂਜੀ, ਕਤਲ ਦਾ ਸ਼ੱਕ ਹੈ ਜੀ।
ਕਤਲ ਕਤਲ ਦਾ ਸ਼ੱਕ ਹੈ ਤੁਹਾਨੂੰ?
ਇੱਕ ਕਹਿੰਦਾ ਵੀਡੀਓ ਵੀ ਕੁਝ ਵਾਇਰਲ ਹੋ ਰਹੀ ਜਿਹਦੇ ਨਾਲ ਜਿਹਦੇ ਨਾਲ ਕੁੱਟਮਾਰ ਹੋਈ ਹੈ।
ਹਾਂਜੀ, ਸਾਡੇ ਕੋਲ ਵੀਡੀਓ ਆਈ ਹੈ ਜੀ ਇੱਕ, ਉਹ ਵੀਡੀਓ ਹੁਣ ਜੇ ਨਾ ਕੋਈ ਪੁਲਿਸ ਕਾਰਵਾਈ ਕਰੂਗੀ ਤੇ ਫਿਰ ਉਹ ਵੀਡੀਓ ਆਪਾਂ ਨੈੱਟ 'ਤੇ ਪਾਵਾਂਗੇ, ਜਨਤਕ ਕਰਾਂਗੇ।
ਹੂੰ ਜੀ।
ਹਾਂਜੀ।
ਪੁਲਿਸ ਆਈ ਹੀ ਮੌਕੇ ਤੇ, ਪੁਲਿਸ ਵੱਲੋਂ ਕੀ ਦੱਸਿਆ ਗਿਆ ਤੁਹਾਨੂੰ?
ਪੁਲਿਸ ਵਾਲਾ ਤੇ ਆਉਂਦੇ ਜਾਂਦਾ ਜੀ, ਇਹਨੂੰ ਅਟੈਕ ਹੋਇਆ ਏ।
ਅੱਛਾ।
ਥਾਣੇਦਾਰ ਆਇਆ ਸੀ ਇੰਚਾਰਜ, ਉਹ ਆਂਦਾ ਇਹਨੂੰ ਅਟੈਕ ਹੋਇਆ ਹੈ ਤੇ ਜਦੋਂ ਉਹਨੂੰ ਦੱਸਿਆ, ਮਾੜੀ ਜਿਹੀ ਵੀਡੀਓ ਵਿਖਾਈ ਹੈ ਤੇ ਫਿਰ ਥੋੜ੍ਹਾ ਜਿਹਾ ਹੁਣ ਉਹ ਠੰਡਾ ਹੋਇਆ, ਪਤਾ ਲੱਗਾ ਹੈ, ਕਿਉਂਕਿ ਹੋ ਸਕਦਾ ਉਹਨਾਂ ਨੂੰ ਸਾਡੇ ਨਾਲੋਂ ਪਹਿਲਾਂ ਕੋਈ ਕਾਰਵਾਈ ਹੋ ਗਈ ਹੋਵੇ ਜਿਨ੍ਹਾਂ ਨੇ ਇਹਨੂੰ ਕੁੱਟ ਮਾਰਿਆ ਵਾ, ਤੇ ਇਸ ਕਰਕੇ ਉਹਨੇ ਥੋੜ੍ਹਾ ਆਉਂਦਿਆਂ ਹੀ ਉੱਥੇ ਵੀ ਜਿੱਥੇ ਡਿੱਗਾ ਸੀ ਉੱਥੇ ਚੋ ਵਿਖਾ ਕੇ ਲੈ ਨਿਸ਼ਾਨ ਦਿੰਦਾ ਸੀ, ਨਹੀਂ ਇਹ ਆਪ ਡਿੱਗਾ ਵਾ।
ਹੂੰ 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 ਜੇ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਵੀ ਕਿਹੜੇ ਬੰਦੇ?
ਸਾਡੇ ਤੇ ਸ਼ੱਕ ਨਹੀਂ ਜੀ, ਉਹ ਵੀਡੀਓ ਸ਼ੱਕ ਕੱਢੂਗੀ ਸਾਰੇ ਜੀ।
ਵੀਡੀਓ ਸ਼ੱਕ, ਉਹ 'ਚ ਚਿਹਰੇ ਬੰਦੇ ਨਜ਼ਰ ਆ ਰਿਹਾ।
ਹਾਂਜੀ, ਚਿਹਰੇ ਆ ਰਹੇ ਜੀ।
ਚਲੋ ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰੇ, ਕੀ ਨਾਂ?
ਬਿੱਲੇ ਜੇ ਉਹਦਾ ਹੈਗਾ ਬਿੱਲੇ ਤੋਂ ਉਹਦਾ।
ਕਿਹਦਾ? ਚਾਚੇ ਦਾ ਪੁੱਤ ਭਰਾ ਵਾ, ਆਪਾਂ ਆਪਣੇ ਵਾਲੇ ਚੱਲਣਾ।
ਹਾਂ, ਕੀ ਨਾਂ ਵੀਰੇ?
ਗੁਰਸੇਵਕ ਸਿੰਘ ਜੀ।
ਅਹ ਕੀ ਮਰਨ ਵਾਲਾ ਵੀਰ ਕੀ ਲੱਗਦਾ ਤੁਹਾਡਾ?
ਇਹ ਆਪਣਾ ਚਾਚਾ ਜੀ ਦਾ ਬੇਟਾ ਸੀ, ਬ੍ਰਦਰ ਹੈ ਛੋਟਾ।
ਅਹ ਚਾਚੇ ਦਾ ਪੁੱਤ ਸੀ।
ਹਾਂਜੀ ਹਾਂਜੀ।
ਅਹ ਕੀ ਪੂਰੀ ਕਾਰਵਾਈ ਤੁਸੀਂ ਕਹਿੰਦੇ ਤੁਹਾਨੂੰ ਸਰੀਰ ਲੱਭਾ ਹੈ?
ਕਾਰਵਾਈ ਮੈਂ ਨਾ ਸਵੇਰੇ ਜਦੋਂ ਗਿਆ ਰਿਹਾ ਸੀ, ਮੈਂ ਨਾ ਘਰੇ ਲੈਂਟਰ ਸੀ ਤੇ ਉਹਦੇ ਵਾਸਤੇ ਜਾ ਰਿਹਾ ਸੀ ਮਸ਼ੀਨ ਵਾਲੇ ਆਲੇ ਤੜਕੇ ਤਕਰੀਬਨ ਸਾਢੇ ਕੁ ਛੇ ਵਜੇ।
ਹੂੰ ਹੂੰ ਹੂੰ
ਤਾਂ ਮੈਂ ਵੇਖਿਆ ਸੜਕ ਤੇ ਜਦੋਂ ਪਿਆ ਸੀ ਤੇ ਮੈਂ ਤਾਂ ਕਿਹਾ ਸ਼ਾਇਦ ਕੋਈ ਵੈਸੇ ਭਈਆ ਭੂਈਆ ਪਿਆ, ਤੇ ਮੈਂ ਤਾਂ ਵੈਸੇ ਰੱਬ ਤਰਸੀ ਰੁ- ਰੁਕਿਆ।
ਪਹਿਲਾਂ ਤੁਸੀਂ ਲੰਘੇ ਕੋਲੋਂ?
ਪਹਿਲਾਂ ਮੈਂ ਕੋਲੋਂ ਲੰਘ ਗਿਆ ਸੀ ਇੱਕ ਵਾਰੀ, ਪਰ ਫਿਰ ਮੈਂ ਜਿਵੇਂ ਨਾ ਮਨ ਨੂੰ ਖਿੱਚ ਜੀ ਪਈ ਆ, ਮੈਂ ਫਿਰ ਬੈਗ ਮੁੜਿਆ ਕਿੱਲੇ ਤੋਂ ਪਛਾਣ ਨੂੰ ਵੀ ਦੇਖੀਏ ਯਾਰ ਕੀ ਚੱਕਰ ਆ।
ਹੂੰ ਹੂੰ ਹੂੰ
ਤੇ ਜਦੋਂ ਵੇਖਿਆ ਤੇ ਮੈਂ ਇਹਨੂੰ ਵੇਖ ਕੇ ਤੇ ਫਿਰ
ਚਲੋ ਕੋਈ ਨਹੀਂ, ਰੋ ਤੁਹਾਨੂੰ ਕਿਸੇ ਦਾ ਸ਼ੱਕ ਹੈਗਾ ਪਿੰਡ ਦੇ ਵਿੱਚ ਕਿਸੇ ਨਾਲ ਇਹਦਾ ਕੋਈ ਵੈਰ ਵਿਰੋਧ, ਕਿਸੇ ਨਾਲ ਲੜਾਈ ਝਗੜਾ?
ਨਾ ਨਾ ਕੋਈ ਚੱਕਰ ਹੀ ਨਹੀਂ ਯਾਰ।
ਹੂੰ
ਬੰਦਾ ਦਿਹਾੜੀ ਦਾ ਪਿਲਾ ਬੰਦਾ, ਨਾ ਕੋਈ ਦਿਹਾੜੀ ਤੋੜਦਾ ਨਾ ਕੁਝ।
ਹੂੰ ਮਿਹਨਤ ਕਰਕੇ ਖਾਂਦਾ ਸੀ ਆਪਣੇ।
ਹੂੰ ਮਿਹਨਤ ਕਰਦਾ।
ਹੂੰ
ਇਹ ਤੇ ਜਿਹੜੇ ਬੰਦਿਆਂ ਨੇ ਕੀਤਾ ਵੀ ਚਲੋ ਯਾਰ ਹੋ ਜਾਣਗੇ। ਹਾਂ,
ਹੂੰ ਕੀ ਮੰਗ ਕਰਦੇ ਹੋ?
ਮੰਗ ਪ੍ਰਸ਼ਾਸਨ ਨਾ ਇਨਸਾਫ ਕਰਦੇ ਨੇ ਦਾ ਜੋ ਵੀ ਹੈਗਾ ਵਾ, ਕਤਲ ਹੋਇਆ ਹੋਇਆ ਤੇ ਸਿੱਧੀ ਸ਼ਰੇਆਮ ਦੀ ਦਾ ਵੀ ਕਤਲ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਕਤਲ ਤੇ ਹੈ ਹੀ ਕਤਲ ਆ।
ਹੂੰ ਹੂੰ
ਇੰਚਾਰਜ ਆਇਆ, ਇੰਚਾਰਜ ਗੋਂਗਲੋਂ ਤੋਂ ਮਿੱਟੀ ਝਾੜਦਾ ਸੀ ਇੱਥੋਂ ਵਾਲਾ ਤੇ, ਜਿਵੇਂ ਉਹਨੂੰ ਕੋਈ ਗੱਫਾ ਚੜ ਗਿਆ ਹੋਵੇ ਪਹਿਲਾਂ ਹੀ।
ਹੂੰ ਹੂੰ ਕੀ ਕਿਹਾ ਇੰਚਾਰਜ ਸਾਹਿਬ ਨੇ?
ਇੰਚਾਰਜ ਸਾਹਿਬ ਆਂਦਾ ਜੀ ਇਹਨੂੰ ਤੇ ਸੱਟ ਹੀ ਕੋਈ ਨਹੀਂ ਜੀ, ਇਹ ਤੇ ਹੈ ਹੀ ਨਹੀਂ ਸਕਦਾ, ਇਹ ਅਟੈਕ ਨਾ ਹੋਇਆ ਜੀ, ਇਹ ਨੀਲ ਨੇ ਪੁਰਾਣੇ ਆ।
ਪਹਿਲਾਂ ਹੀ ਨੀਲ ਆਂਦਾ ਆਂਦਾ ਪਹਿਲਾਂ ਹੀ ਚਿੱਟੀਆਂ
ਮੈਂ ਹੀ ਰੋਣ ਡਿਆ ਉਹਨੂੰ ਵੀ ਇਹ ਪੁਰਾ- ਪੁਰਾਣੀ ਸੱਟਾਂ ਨਹੀਂ, ਹੋਣ ਵਾਲੀਆਂ ਸੱਟਾਂ ਵਾ, ਪਰ ਇੰਚਾਰਜ ਇਹ ਗੱਲ ਨੂੰ ਮੰਨਦਾ
ਹੂੰ।
ਬਾਅਦ ਚ ਆਂਦਾ ਅਟੈਕ ਹੋ ਗਿਆ।
ਹੀ ਨਹੀਂ। ਜ- ਜਦੋਂ ਹੁਣ ਵੀਡੀਓ ਜਦੋਂ ਬਾਹਰ ਦੀ ਵੀਡੀਓ ਵਿਖਾਈ ਆ, ਹੁਣ ਥੋੜਾ ਜਿਹਾ ਠਿੰਬਰਿਆ ਤੇ ਹੁਣ ਥੋੜਾ ਭੱਜਾ ਫਿਰਦਾ, ਪਰ ਨਹੀਂ ਅਜੇ ਵੀ ਉਹ ਜਾਪਦਾ ਹੈ ਕਿ ਅਜੇ ਵੀ ਉਧਰੋਂ ਮਾਲ ਗੱਫਾ ਚਾੜਨ ਨੂੰ ਫਿਰਦਾ, ਕੰਮ ਕੋਈ ਨਹੀਂ ਕਰੂਗਾ ਸਰਕਾਰ ਵਾਲਾ।
ਹੁਣ ਵੀਡੀਓ ਜਿਹੜੀ ਇਹ ਕੋਈ ਕੁੱਟਮਾਰ ਦੀ ਵੀਡੀਓ? ਹੂੰ। ਚਲੋ ਠੀਕ।
ਹਾਂਜੀ,
ਪ- ਪ- ਉੱਚ ਪੁਲਿਸ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਜੇ ਤੁਸੀਂ?
ਉੱਚ ਅਧਿਕਾਰੀਆਂ ਕੋਲ ਇਹੀ ਹੈ ਕਿ ਜੇਕਰ ਸਾਨੂੰ ਇਨਸਾਫ ਦਿੱਤਾ ਜਾਊਗਾ ਠੀਕ ਆ, ਨਹੀਂ ਤੇ ਫਿਰ ਲਾਸ਼ ਜਿਹੜੀ ਅਸੀਂ ਸੜਕ ਤੇ ਲੈ ਜਾਂਗੇ, ਫਿਰ ਵੇਖੀ ਜਾਏਗੀ ਜੋ ਹੋਏਗਾ।
ਜਥੇਬੰਦੀਆਂ ਆਉਣਗੀਆਂ, ਧਰਨਾ ਲਾਵਾਂਗੇ।
ਹਾਂ।
ਠੀਕ। ਭੈਣੇ, ਕੀ ਨਾਂ ਤੁਹਾਡਾ?
ਮੇਰਾ ਨਾਂ ਰਾਜ,
ਇਹ ਜੀ ਆ ਵੀਰ ਜੀ ਦੀ ਮ੍ਰਿਤਕ ਹੋਈ ਆ, ਇਹ ਤੁਹਾਡਾ ਕੀ ਲੱਗਦਾ ਸੀ?
ਮੇਰੇ ਚਾਚੇ ਦਾ ਮੁੰਡਾ ਵਾ ਜੀ।
ਚਾਚੇ ਦਾ ਮੁੰਡਾ ਜੀ।
ਹਾਂਜੀ, ਅਸੀਂ ਤੇ ਚਾਹੁੰਦਾ ਇਹੋ ਇਹੋ ਕਹਿਣਾ ਚਾਹੁੰਦੇ ਆ ਕਿ ਇਹਨੂੰ ਕਿਸੇ ਨੇ ਮਾਰਿਆ ਹੈ, ਇਹਨੂੰ ਕਿਸੇ ਨੇ ਮਾਰਿਆ, ਸਾਨੂੰ ਇਨਸਾਫ ਚਾਹੀਦਾ।
ਕੀ ਕਹਿਣਾ ਚਾਹੁੰਦੇ ਹੋ ਅੱਜ? ਵਾਰੀ ਵਾਰੀ। ਹਾਂ। ਹੂੰ।
ਸਾਡੇ ਤੇ ਚਾਚੇ ਦਾ ਸਹਾਰਾ ਹੀ ਇਹੋ ਹੀ।
ਇਹ ਦੋਵੇਂ ਪ੍ਰੋਪਰ ਹੀ ਰਹਿੰਦੇ ਸੀ?
ਹਾਂਜੀ, ਪਿਓ ਪੁੱਤ ਹੀ ਆ।
ਹੂੰ।
ਇਹਨੂੰ ਨਾ ਕੁੱਟ-ਕੁੱਟ ਕੇ ਮਾਰਿਆ, ਦੀਆਂ ਲੱਤਾਂ ਬਾਹਾਂ ਟੁੱਟੀਆਂ ਜੇ।
ਹੂੰ।
ਸਾਨੂੰ ਤੇ ਫੋਨ ਗਿਆ ਸੀ ਤੇ ਸ਼ਹਿਰੋਂ ਆਏ ਸਵੇਰ ਦੇ, ਸਾਨੂੰ ਤੇ ਕੋਈ ਪਤਾ ਨਹੀਂ ਵੀ ਕੀ ਇਹ ਬਣਨਾ ਕੀ ਨਹੀਂ।
ਹੂੰ।
ਇਹ ਕਿਸੇ ਨੇ ਖਾਪਣੇ ਨੇ ਮਾਰ ਕੇ ਸੁੱਟਤਾ ਇਹਨੂੰ।
ਹੂੰ। ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਕਿ ਸਾਡੇ ਚਾਚੇ ਨੂੰ ਇਨਸਾਫ ਮਿਲੇ, ਸਾਡੇ ਭਰਾ ਨੂੰ ਵੀ ਇਨਸਾਫ ਮਿਲੇ।
ਹੂੰ। ਚਲੋ
ਆਏ ਇਹੋ ਹੀ ਮੰਗ ਕਰਦੇ ਆ।
ਬਸ ਠੀਕ।
ਅ,
ਸਰ, ਇਹ ਜਿਹੜਾ ਸਰੀਰ ਮਿਲਿਆ ਵਾ, ਕੀ ਅਹ, ਤੁਸੀਂ ਦੇਖਿਆ ਆ ਕੇ ਕੀ ਲੱਗ ਰਿਹਾ ਜੀ?
ਇਹ ਇਨਫੋਰਮੇਸ਼ਨ ਆਈ ਸੀ ਕਿ ਕੋਈ ਆਹ ਡੈੱਡ ਬੋਡੀ ਆ, ਇਹਦੇ ਪਿੱਠ ਤੇ ਤੇ ਲੱਤਾਂ ਤੇ ਨੀਲ ਦੇ ਨਿਸ਼ਾਨ ਨੇ।
ਜੀ। ਜੀ। ਜੀ।
ਤੇ ਇਸ ਤੋਂ ਇਲਾਵਾ ਬਾਕੀ ਹੁਣ ਇਹਦੀ ਅਗਲੀ ਵਜ੍ਹਾ ਪਤਾ ਕਰਾਂਗੇ ਕਿ ਕੀ ਪ੍ਰੋਬਲਮ ਹੈ, ਕਿੱਦਾਂ ਇਹਦੀ ਡੈਥ ਹੋਈ ਹੈ। ਉਹਦੇ ਵਾਸਤੇ ਪੋਸਟਮਾਰਟਮ ਜਿਹੜਾ ਜ਼ਰੂਰ, ਹਾਂ ਹਾਂ ਪੋਸਟਮਾਰਟਮ ਕਰਵਾਵਾਂਗੇ, ਆਫਟਰ then ਜੋ ਵੀ ਕਾਰਵਾਈ ਕਰਾਂਗੇ।
ਅਹ, ਸਰ, ਹੁਣ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ?
ਤੇ ਸਰ, ਘਰ ਵਾਲਿਆਂ ਵੱਲੋਂ ਜਿਹੜਾ ਉਹ ਕਤਲ ਦਾ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਕਿ ਕਤਲ ਕੀਤਾ ਗਿਆ, ਉਹ ਇਸ ਤਰ੍ਹਾਂ ਦਾ ਖਦਸ਼ਾ ਉਹਨਾਂ ਵੱਲੋਂ ਪ੍ਰਗਟਾਇਆ ਗਿਆ।
ਹੂੰ ਇਹ ਤਾਂ ਜਦੋਂ ਵਜ੍ਹਾ ਸਾਹਮਣੇ ਆ ਗਈ ਨਾ ਮੌਤ ਦੀ, ਆਫਟਰ then ਸਾਰੀ ਕਾਰਵਾਈ ਹੋਏ। ਜੇ ਇਹਨਾਂ ਨੂੰ ਇਹ ਲੱਗਦਾ ਕਤਲ ਹੋਇਆ ਤਾਂ ਕਤਲ ਹੀ ਦਰਜ ਕਰਾਂਗੇ, ਠੀਕ ਹੈ।
ਚਲੋ, ਧੰਨਵਾਦ ਜੀ, ਧੰਨਵਾਦ।
ਧੰਨਵਾਦ।